ਹਮੇਸ਼ਾ ਦੀ ਤਰ੍ਹਾਂ ਲੁਧਿਆਣਾ ਪ੍ਰਾਈਡ ਫਾਊਂਡੇਸ਼ਨ ਦੇ ਕਿਸੇ ਵੀ ਫੰਕਸ਼ਨ ਤੇ ਆ ਕੇ ਖੁਸ਼ੀ ਜਿੱਦਾਂ ਮਿਲਦੀ ਹੈ, ਅੱਜ ਸਾਰੀ ਐਗਜ਼ੈਕਟਿਵ ਦੀ ਇਹਨਾਂ ਦੀ ਮੀਟਿੰਗ ਤੇ ਆਉਣ ਦਾ ਮੌਕਾ ਮਿਲਿਆ ਤੇ ਜਿਵੇਂ ਮੈਨੂੰ ਪਤਾ ਚੱਲਿਆ, ਨਵੇਂ ਮੈਂਬਰ ਵੀ ਇਹਦੇ 'ਚ ਐਨਰੋਲ ਹੋਏ ਹੈ ਤੇ ਨਵੇਂ ਅਹੁਦੇਦਾਰ ਵੀ ਲਗਾਏ ਗਏ ਹੈ ਅਲੱਗ-ਅਲੱਗ ਫੰਕਸ਼ਨਸ ਵਾਸਤੇ। ਤੇ ਮੈਂ ਖਾਸ ਤੌਰ ਤੇ ਜਿਹੜੇ ਲੇਡੀਜ਼ ਵਿੰਗ ਦੇ ਪ੍ਰਧਾਨ ਸਾਡੇ ਭੈਣ ਜੀ ਤਰਨ ਜੀ ਨੂੰ ਲਗਾਇਆ ਗਿਆ ਔਰ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਵਧਾਈ ਦੇਣਾ। ਜਿਹੜੀ ਇਹ ਫਾਊਂਡੇਸ਼ਨ ਹੈ, ਇਹਦਾ ਜਿਹੜਾ ਮਕਸਦ ਆ ਔਰ ਇਹਦੇ ਕੰਮ ਕਰਨ ਦਾ ਤਰੀਕਾ ਆ ਔਰ ਇਹਦੀ ਜਿਹੜੀ ਖਾਸ ਤੌਰ ਤੇ ਕੰਟੀਨਿਊਟੀ ਹੈ, ਉਹ ਹਮੇਸ਼ਾ ਮੈਨੂੰ ਅਪੀਲ ਕਰਦੀ ਰਹਿੰਦੀ। ਨਹੀਂ, ਬਹੁਤ ਸੰਸਥਾਵਾਂ ਅਸੀਂ ਦੇਖੀ ਦੀਆਂ, ਕੁਝ ਮਹੀਨੇ ਤਾਂ ਬਹੁਤ ਅੱਛਾ ਕੰਮ ਕਰਦੀਆਂ ਤੇ ਫਿਰ ਕਿਤੇ ਨਾ ਕਿਤੇ ਹੌਲੀ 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 ਆਪਣਾ ਕੰਮ ਥੋੜਾ ਘਟਾਉਂਦੀਆਂ ਜਾਂਦੀਆਂ। ਪਰ ਇਹ ਇਹੋ ਜਿਹੀ ਫਾਊਂਡੇਸ਼ਨ ਹੈ ਵੀ ਜਦੋਂ ਦਾ ਮੈਂ ਇਹਦੇ ਨਾਲ ਜੁੜਿਆ, ਹਰ ਵਾਰ ਇਹਨੂੰ ਮੈਂ ਤਰੱਕੀ ਕਰਦੇ ਦੇਖਦਾ। ਤਰੱਕੀ ਇੱਕ ਲੋਕਾਂ ਦੀ ਮਦਦ ਕਰਨ, ਉਹ ਜਨੂਨ ਜਿਹੜਾ ਉਹ ਵੱਧਦਾ ਜਾ ਰਿਹਾ ਔਰ ਅੱਜ ਇੱਥੇ ਬੈਠਾ ਜਿਹੜਾ ਕਾਰਵਾਂ ਆ, ਉਹ ਕਿਸ ਤਰੀਕੇ ਹੋਰ ਵੱਧਦਾ ਜਾ ਰਿਹਾ, ਇਹ ਕਾਬਲੇ ਤਾਰੀਫ ਹੈ ਅਮਿਤ ਔਰ ਅਮਿਤ ਦੀ ਟੀਮ। ਜੇ ਮੈਂ ਇਹ ਵੀ ਕਹਿ ਦਿਆਂ ਬਈ ਇਹਦੇ ਕੋਲ ਆ ਕੇ ਸਾਡੇ ਵਰਗੇ ਪੋਲੀਟੀਕਲ ਬੰਦਿਆਂ ਨੂੰ ਕੁਝ ਸਿੱਖਣ ਦਾ ਮੌਕਾ ਮਿਲਦਾ ਹੈ ਤੇ ਇਹ ਵੀ ਕੋਈ ਅਤਕਥਨੀ ਨਹੀਂ। ਅਸੀਂ ਲੋਕ ਸਵਾਰਥੀ ਹੁੰਦੇ ਆ, ਕੋਈ ਕੰਮ ਕਰਦੇ ਆ ਤੇ ਉਹਦੇ ਇਵਜ਼ 'ਚ ਚਾਹੁੰਦੇ ਆ ਵੀ ਸਾਡੀ ਤਾਰੀਫ ਹੋਵੇ, ਅਸੀਂ ਕੋਈ ਵੋਟਾਂ ਨੂੰ ਲੈ ਸਕੀਏ। ਪਰ ਜਿਵੇਂ ਸੈਲਫਲੈਸਲੀ ਇਹ ਸੰਸਥਾ ਲੋਕਾਂ ਦੀ, ਜ਼ਰੂਰਤਮੰਦਾਂ ਦੀ ਮਦਦ ਕਰਦੀ ਹੈ, ਉਹ ਕਾਬਲੇ ਤਾਰੀਫ ਹੈ। ਤੇ ਇਸ ਕਰਕੇ ਜੀ ਕਰਦਾ ਆ ਜਿੰਨੇ ਮਰਜ਼ੀ ਰੁਝੇਵੇਂ ਹੋਣ, ਉਹਨਾਂ ਚੋਂ 5 ਮਿੰਟ ਲਈ ਜ਼ਰੂਰ ਇਹਨਾਂ ਦੇ ਨਾਲ ਹਾਜ਼ਰੀ ਭਰਨ ਦਾ। ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ, ਮੈਨੂੰ ਕੁਝ ਸਮੇਂ ਤੋਂ ਅਮਿਤ ਨੇ ਆਪਣੇ ਨਾਲ ਜੋੜਿਆ, ਨਾਲ ਭੈਣ ਜੀ ਹੋਣਾ ਦਾ, ਜਿਨ੍ਹਾਂ ਨੇ ਅਮਿਤ ਦੇ ਨਾਲ ਇੱਕ ਇਹੋ ਜਿਹਾ ਰਿਸ਼ਤਾ ਬਣਾ ਦਿੱਤਾ ਜਿਹੜਾ ਹੁਣ ਕੋਈ ਸਮਾਜਿਕ ਜਾਂ ਇੱਦਾਂ ਪਾਰਟੀਬਾਜ਼ੀ ਵਾਲਾ ਨਹੀਂ, ਇੱਕ ਪਰਿਵਾਰਿਕ ਰਿਸ਼ਤਾ ਹੈ। ਸੋ ਧੰਨਵਾਦ ਸਾਰੀ ਫਾਊਂਡੇਸ਼ਨ ਦੇ ਮੈਂਬਰਾਂ ਦਾ, ਅਹੁਦੇਦਾਰਾਂ ਦਾ। ਪਰਮਾਤਮਾ ਇਹਨਾਂ ਤੇ ਇਸੇ ਤਰੀਕੇ ਸਾਡੇ ਭੋਲੇਨਾਥ ਮਿਹਰ ਬਣਾ ਕੇ ਰੱਖਣ, ਇਹ ਹੋਰ ਇਨਸਾਨੀਅਤ ਦੀ ਸੇਵਾ ਕਰਦੇ ਰਹਿਣ ਦਿਲ ਲਗਾ ਕੇ।
ਲੁਧਿਆਣਾ ਪ੍ਰਾਈਡ ਵੈਲਫੇਅਰ ਫਾਊਂਡੇਸ਼ਨ ਵੱਲੋਂ ਅੱਜ ਸਰਕਟ ਹਾਊਸ ਮੀਟਿੰਗ ਰੱਖੀ ਗਈ ਹੈ, ਜਿਹਦੇ 'ਚ ਫਾਊਂਡੇਸ਼ਨ ਦੇ ਸਾਰੇ ਸਾਥੀਆਂ ਦਾ ਓਨਰ ਰੱਖਿਆ ਗਿਆ। ਫਾਊਂਡੇਸ਼ਨ ਦੇ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਜਿਹੜੇ ਸਾਡੇ ਸਾਥੀ ਨੇ, ਉਹਨਾਂ ਨੂੰ ਜਿਹੜੇ ਡੈਜ਼ਿਗਨੇਸ਼ਨ ਦਿੱਤੇ ਗਏ ਨੇ। ਅੱਜ ਫਾਰਮਰ ਮਿਨਿਸਟਰ ਮਿਸਟਰ ਭਾਰਤ ਭੂਸ਼ਣ ਆਸ਼ੂ ਜੀ ਜਿਹੜੇ ਮੀਟਿੰਗ ਦੀ ਅਧਿਅਕਸ਼ਤਾ ਕਰ ਰਹੇ ਨੇ ਔਰ ਜਿਹੜੀ ਆਉਣ ਵਾਲੀ ਸ਼ਿਵ ਸੰਧਿਆ ਲੁਧਿਆਣਾ ਪ੍ਰਾਈਡ ਵੈਲਫੇਅਰ ਫਾਊਂਡੇਸ਼ਨ ਵੱਲੋਂ ਚੌਥੀ ਸ਼ਿਵ ਸੰਧਿਆ 9 ਨਵੰਬਰ ਨੂੰ ਕਰਾਈ ਜਾ ਰਹੀ ਹੈ ਨਵਦੁਰਗਾ ਮੰਦਿਰ ਸਰਾਭਾ ਨਗਰ, ਜਿਹਦੇ 'ਚ ਵੀ ਜੋਤੀ ਪ੍ਰਚੰਡ ਭਾਰਤ ਭੂਸ਼ਣ ਆਸ਼ੂ ਜੀ ਕਰਨਗੇ ਔਰ ਲੁਧਿਆਣਾ ਦਾ ਸੰਤ ਸਮਾਜ ਵਿਸ਼ੇਸ਼ ਤੌਰ ਤੇ ਆਸ਼ੀਰਵਾਦ ਦੇਣ ਉਪਸਥਿਤ ਹੋਣਗੇ ਔਰ ਰਾਜਨੀਤਿਕ ਪਾਰਟੀਆਂ ਦੇ, ਸਾਡੇ ਸਾਰੀਆਂ ਪਾਰਟੀਆਂ ਦੇ ਸਾਥੀ ਉੱਥੇ ਉਪਸਥਿਤ ਹੋਣਗੇ।
ਇਹਦੇ ਨਾਲ ਨਾਲ ਵਪਾਰਿਕ ਜਿਹੜੇ ਸਾਥੀ ਹੈ, ਉਹ ਵੀ ਉਪਸਥਿਤ ਹੋਣਗੇ ਔਰ ਸੰਸਥਾਵਾਂ ਦੇ ਸਾਥੀ ਵੀ ਉਪਸਥਿਤ ਹੋਣਗੇ। ਵੱਡੀ ਗਿਣਤੀ 'ਚ ਲੁਧਿਆਣਾ ਨਿਵਾਸੀ ਇਸ ਸ਼ਿਵ ਸੰਧਿਆ ਦੇ ਵਿੱਚ ਆਉਣ, ਇਹ ਨਿਵੇਦਨ ਕਰਦੇ ਹਾਂ। ਔਰ ਲੁਧਿਆਣਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਹਮੇਸ਼ਾ ਇਸ ਫਾਊਂਡੇਸ਼ਨ ਨੂੰ ਇੰਨਾ ਪ੍ਰੇਮ ਔਰ ਪਿਆਰ ਕਰਦੇ ਨੇ। ਸ਼ਿਵ ਸੰਧਿਆ ਜਿਹੜੀ ਹੈ ਚੌਥੀ ਕਰਵਾਈ ਜਾ ਰਹੀ ਹੈ 9 ਨਵੰਬਰ ਨੂੰ, ਰਵੀਵਾਰ ਨੂੰ, ਨਵ ਦੁਰਗਾ ਮੰਦਿਰ ਸਰਾਭਾ ਨਗਰ, ਸ਼ਾਮ 6:30 ਵਜੇ ਤੋਂ ਭਗਵਾਨ ਭੋਲੇਨਾਥ ਦੀ ਇੱਛਾ ਤੱਕ। ਔਰ ਇਹਦਾ ਭਗਵਾਨ ਭੋਲੇਨਾਥ ਦਾ ਜਿਹੜਾ ਹੈ, ਇਹਦੇ ਵਿੱਚ ਗੁਣਗਾਨ ਕਰਨਗੇ ਪ੍ਰਸਿੱਧ ਭਜਨ ਗਾਇਕ ਐਰਿਕ ਅਮਰੋਹੀ, ਉਹਨਾਂ ਦੇ ਨਾਲ ਨਾਲ ਮਨੀ ਸਿੰਘ ਗਰੇਵਾਲ, ਦੋਨੋਂ ਗਾਇਕ ਜਿਹੜਾ ਭਗਵਾਨ ਭੋਲੇਨਾਥ ਦਾ ਗੁਣਗਾਨ ਕਰਨਗੇ। ਲੰਗਰ ਜਿਹੜਾ ਹੈ ਉਹ ਅਟੁੱਟ ਚਲਾਇਆ ਜਾਏਗਾ। ਫਾਊਂਡੇਸ਼ਨ ਦੇ ਸਾਰੇ ਸਾਥੀਆਂ ਦਾ ਧੰਨਵਾਦ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਸ਼ਿਵ ਸੰਧਿਆ ਕਰਵਾਈ ਜਾ ਰਹੀ ਹੈ ਜੀ।
ਹਰ ਹਰ ਮਹਾਦੇਵ। ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਲੁਧਿਆਣਾ ਪ੍ਰਾਈਡ ਵੈਲਫੇਅਰ ਫਾਊਂਡੇਸ਼ਨ की तरफ से चौथी शिव संध्या, जो कि 9 नवंबर को दुर्गा माता मंदिर सराभा नगर में बड़े ही धूमधाम से करवाई जा रही है। और मैं उनकी पूरी टीम, अमित अरोड़ा जी जो कि इस फाउंडेशन के अध्यक्ष हैं, बड़े ही नेक कार्य करते हैं। हर महीने इनका राशन वितरण और गरीब बच्चों की सेवा और बड़ा ही अच्छा नेक कार्य करते हैं। और मैं उनकी पूरी टीम को और उनको बहुत बहुत बधाई देता हूँ। और साथ ही आज हम सर्किट हाउस में यहाँ पे आए हैं शिव संध्या का, जो कि आज पूरी उसकी कैसे उसका प्रोग्राम जो करना है वो सारी उसके लिए हम सब इकट्ठे भाई और बहन इकट्ठे हुए हैं। तो मैं सभी लुधियाना वासियों से अपील भी करता हूँ कि मिलजुल कर उनका सहयोग करें और वहाँ पे आकर शिव संध्या का और भोले बाबा का आशीर्वाद लें। हर हर महादेव।
ਹਰ ਹਰ ਮਹਾਦੇਵ। ਅੱਜ ਜਿਹੜੀ ਹੈ ਲੁਧਿਆਣਾ ਪ੍ਰਾਈਡ ਵੈਲਫੇਅਰ ਦੀ ਜਿਹੜੀ ਹੈ ਸਾਲਾਨਾ ਮੀਟਿੰਗ ਹੋਈ ਹੈ ਔਰ ਉਹਦੇ ਵਿੱਚ ਸਾਰੇ ਜਿਹੜੇ ਸਾਡੇ ਸਾਥੀਗਣ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ ਔਰ ਨਾਲ ਦੀ ਨਾਲ ਜਿਹੜੀ ਕਿ ਅਸੀਂ ਚੌਥੀ ਸ਼ਿਵ ਸੰਧਿਆ ਕਰਵਾਉਣ ਜਾ ਰਹੇ ਹਾਂ ਨਵ ਦੁਰਗਾ ਮੰਦਿਰ ਦੇ ਵਿੱਚ, ਉਹਦੀ ਵੀ ਅਨਾਉਂਸਮੈਂਟ ਕੀਤੀ ਗਈ ਹੈ। ਤੇ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ ਅਮਿਤ ਅਰੋੜਾ ਜੀ ਨੂੰ, ਜਿਹੜੇ ਸਾਡੇ ਫਾਊਂਡਰ ਔਰ ਪ੍ਰੈਜ਼ੀਡੈਂਟ ਨੇ ਇਸ ਐਨਜੀਓ ਦੇ, ਔਰ ਸਾਰੇ ਸਾਥੀਆਂ ਨੂੰ ਜਿਨ੍ਹਾਂ ਨੂੰ ਅੱਜ ਨਵੀਆਂ ਉਪਲਬਧੀਆਂ ਮਿਲੀਆਂ ਨੇ। ਸੋ ਔਰ ਲੁਧਿਆਣਾ ਨਿਵਾਸੀਆਂ ਨੂੰ ਇੱਕ ਗੁਜ਼ਾਰਿਸ਼ ਕਰਨਾ ਚਾਹੁੰਦੀ ਹਾਂ ਕਿ ਸਾਰੇ ਜਣੇ ਹੀ ਮਹਾਦੇਵ ਦਾ ਜਿਹੜਾ ਗੁਣਗਾਨ ਹੋ ਰਿਹਾ ਹੈ, ਉਸ ਨੂੰ ਸੁਣਨ ਲਈ ਜ਼ਰੂਰ ਆਉਣ 9 ਤਰੀਕ ਨੂੰ। ਹਰ ਹਰ ਮਹਾਦੇਵ।